ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਦੋ ਵਹਿੜਾਂ ਤਾਜ਼ੀਆਂ ਸੂਈਆਂ ਵੇ ਸੇਲ ਆ।
ਪੰਮੇ ਉਰੀ ਖੜ ਜਾ।
ਡਿਟੇਲ ਇਹਨਾਂ ਬਾਰੇ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਂ ਸੰਦੀਪ, ਪਿੰਡ ਧੌਲਾ, ਮੋਬਾਈਲ ਨੰਬਰ ਹੈਗਾ ਨੜਿੰਨਵੇਂ ਛੇ ਸੌ ਪਚਾਸੀ ਤੀਹ ਦੋ ਸੌ ਤਰਵੰਜਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਆ ਗਿਆ। ਤੇ ਵੀਰੇ ਪਹਿਲੇ ਨੰਬਰ ਜਿਹੜੇ ਮੋਟੇ ਥਣਾਂ ਦੀ ਵਹਿੜ ਆਪਾਂ ਦੇਖੀ ਨੇ, ਸੂਆ ਕਿਹੜਾ ਸੂਈ ਹੈ ਇਹ?
ਦੂਜਾ ਸੂਆ ਵੀਰੇ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹ ਮੰਨ ਕੇ ਚੱਲੋ ਅੱਜ ਸਵੇਰੇ ਹੀ ਸੂਈਆਂ ਨੇ।
ਠੀਕ ਹੈ, ਬੱਚਾ ਕੀ ਦੇ ਦੇਣੇ?
ਬੱਸੀ ਦਿੱਤੀ ਹੈ ਬਈ ਮਗਰ।
ਜੇਰ ਜਰੋ ਕੇ?
ਜਮਾ ਆਪਣੀ ਗਾਰੰਟੀ ਹੈ ਬਈ ਜੇਰ ਦੀ।
ਠੀਕ ਹੈ, ਤੇ ਧਾਰਾਂ ਧੂਰਾਂ?
ਧਾਰਾ ਮਾਰ ਕੇ ਦਿਖਾ ਦਿੰਦੀ, ਆਪਣੀ ਚੋਈ ਹੋਈ ਹੈ ਹੁਣ ਬੈੜ।
ਅੱਛਾ, ਇੱਕ ਨੰਬਰ ਆ ਜਾਵਾਂ।
ਜਮਾ ਆਪਣੀ ਚੋਈ ਚੋਂ ਖਾਲੀ ਕਰੀ ਹੋਈਆਂ।
ਦੁੱਧ ਕਿੰਨਾ ਮੰਨ ਕੇ ਲੈ ਜਾ ਬੰਦਾ?
ਦੁੱਧ ਪਹਿਲਾਂ ਨਾ ਅਠਾਰਾਂ ਕਿਲੋ ਦਿੱਤਾ ਵੀਰੇ।
ਮੰਨ ਕੇ ਚੱਲੀਏ ਅਠਾਰਾਂ ਮੰਨ ਕੇ ਲੈ ਲੈ।
ਬਾਕੀ ਦਾ ਥਣ ਹੀ ਦੱਸਦਾ ਬਈ, ਮੈਂ ਇਸ ਨਾਲ ਦਾ ਥਣ ਆ ਕੇ ਥਣ ਦਿਖਾ ਕੋਲੇ ਆ ਕੇ
ਠੀਕ ਹੈ, ਸੋ ਥਣ ਦੇਖੋ ਕਿਆ ਬਾਤ ਆ, ਜਮਾ ਮੋਟਾ ਥਣ ਆ, ਬਿਲਕੁਲ ਮੱਝ ਨਾਲ ਦਾ ਹਨਾ।
ਦੇਖ ਲੈ। ਜਮਾ ਮੈਸਾਂ ਨਾਲ ਦਾ ਥਣ ਦੇਖ ਲੈ ਬਾਈ।
ਦੁੱਧ ਦੇ ਦੇ ਚਾਹੇ ਅਠਾਰਾਂ ਦਾ, ਸੋਲਾਂ ਦੇ ਦੇ, ਚਾਹੇ ਵੀਹ ਦੇ ਦੇ,
ਨਾ ਨਾ, ਦੁੱਧ ਬਾਈ ਅਠਾਰਾਂ ਵੀਹ ਕਿਲੋ ਪਹਿਲਾਂ ਨੇ ਦਿੱਤਾ ਹੋਇਆ।
ਤੇ ਮੰਨ ਕੇ ਚੱਲੇ ਪਰ ਦੋ ਫੈਟ ਵਾਲਾ।
ਜਮਾ ਮੈਂ ਚਵਾਈ ਆ ਕੇ ਥਣ ਦਿਖਾ ਕੇ ਦੋ ਘੜੀਆਂ ਦੇਖਣ ਵਾਲੀ ਚੀਜ਼ ਆ ਥਣ ਤਾਂ।
ਸੋ ਥਣ ਦੇਖੋ ਕਿਆ ਬਾਤ ਆ ਹਨਾ।
ਹਾਂ ਲੈ,
ਰੇਟ ਇਹਦਾ ਕੀ ਰਹੂਗਾ?
ਮੁੱਲ ਕਰਨ ਨੂੰ ਬਾਈ ਪੈਂਹਠ ਕਰਾ ਵਾਲਾ ਬਾਹਠ ਕਰਾ, ਅਠਵੰਜਾ ਹਜ਼ਾਰ ਦੀ ਵੱਸੀ ਦੇ ਦਾਂਗੇ।
ਜੇ ਸਰ ਨੋ ਦੇ ਦਾਂਗੇ
ਅਠਵੰਜਾ ਹਜ਼ਾਰ ਦੇ ਦਾਂਗੇ, ਉਹਦੇ ਵਿੱਚੋਂ ਵੀ ਮਾਣ ਤਾਣ ਕਰ ਦਾਂਗੇ ਬੰਦੇ ਦਾ।
ਤੋਰੀ ਬਾਹਰ ਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ, ਚੰਗੀ ਜਿੰਦ ਜਾਨ ਵਾਲੀ, ਦੂਜਾ ਸੂਆ ਬੈਠ ਸੂਈ ਸੋਏ। ਬਾਕੀ ਆਪਾਂ ਥਣ ਦੀ ਗੱਲ ਕਰੀਏ, ਥਣ ਸੋਹਣਾ ਪੂਰਾ ਸਾਫ ਸੁਥਰਾ।
ਜਮਾ ਬਾਈ ਚਵਾਈ ਚ ਤਾਂ ਬੌਲਦ ਜਮਾ ਖਾਲੀ ਆ।
ਚੋਣ ਮੇਰੇ ਹਿਸਾਬ ਨਾਲ ਢਾਈ ਤੋਂ ਤਿੰਨ ਮਿੰਟ ਤਾਂ ਲੱਗਿਆ ਹਨਾ।
ਜਮਾ ਬਾਈ ਇਹੋ ਜਿਹਾ ਦੋਨੇ ਪਾਸੇ ਬਹਿ ਕੇ ਚੋਲਾ, ਚਾਹੇ ਸਿੰਗਲ ਪਾਸੇ ਬਹਿ ਕੇ ਚੋਲਾ, ਬਸ ਚਵਾਈ ਕਰਨੀ ਉਹ ਬੰਦਾ ਨਹੀਂ ਮੁੜਦਾ ਆਪਣੇ ਘਰੋਂ।
ਠੀਕ ਹੈ, ਬੱਚਾ ਕੋਲੇ ਹੈਗਾ, ਪਸਮਾ ਪੂਰਾ ਫੜ ਗਈ ਹਨਾ।
ਬੱਸੀ ਆ ਮਗਰ ਬਾਈ ਯਾਰ।
ਠੀਕ ਹੈ, ਅਠਵੰਜਾ ਚ ਮਾਨਤਾਨ ਕਰ ਦਾਂਗੇ।
ਹਾਂ ਬਸ ਅਠਵੰਜਾ ਹਜ਼ਾਰ ਚੋਂ ਬੱਸੀ ਮਾਲ, ਉਹ ਵੀ ਆਪਾਂ ਤਾਂ ਮਾਲ ਦਿੰਨਾ, ਆਪਣੇ ਕੋਲ ਮਾਲ ਬਾਹਲਾ ਯਾਰ, ਅੱਜ ਅੰਦਰ ਬਾਹਰ ਬਾਹਰ ਬੰਨਣ ਨੂੰ ਥਾਂ ਨਹੀਂ ਹੈਗਾ।
ਠੀਕ ਹੈ, ਅੱਗੇ ਦੋ ਨੰਬਰ ਜਿਹੜੀ ਬੈਠ ਦੇਖੀ ਜਾਂਦੇ ਆਪਾਂ,
ਹਾਂ ਇਹ ਬਾਈ ਤਾਜੀ ਸੂਈ ਆ, ਹੁਣੀ ਹੋ ਗਿਆ ਘੰਟਾ ਕਾ।
ਜੇਰ ਪੈ ਗਈ,
ਹਾਂ ਇਹਦੇ ਮਗਰ ਬੱਸਾ ਬੱਸਾ ਇਹਦੇ ਮਗਰ। ਹਾਂ ਜੇਰ ਪੈ ਗਈ ਬਈ ਇਹਦੀ ਤਾਂ।
ਜੇਰ ਪੈ ਗਈ ਪੈਣੀ। ਠੀਕ ਹੈ,
ਠੰਡੀ ਇਹ ਵੀ ਬਥੇਰੀ ਆ, ਥਣ ਦਿਖਾ ਇਹਦਾ ਵੀ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਇਹਨੇ ਪਹਿਲਾਂ ਨੇ ਸੋਲਾਂ ਸਤਾਰਾਂ ਕਿਲੋ ਦਿੱਤਾ।
ਮੰਨ ਕੇ ਜਿਹੜੇ ਸੋਲਾਂ ਸਤਾਰਾਂ ਜੇਰ।
ਹਾਂ ਆ ਕੇ ਥਣ ਦਿਖਾ ਇਹਦਾ ਵੀ ਬਈ ਯਾਰ।
ਠੀਕ ਹੈ,
ਥਣ ਅੱਗੇ ਹਰੇਕ ਬੰਦਾ ਕਹਿੰਦਾ ਥਣ ਮੁੱਠੀ ਵਾਲਾ ਚਾਹੀਦਾ, ਮੁੱਠੀ ਵਾਲਾ ਥਣੀ ਆ।
ਜਮਾ ਮੋਟਾ ਤੇ ਦੁੱਧ ਚੈੱਕ ਕਰਕੇ ਦਊ ਜਮਾ।
ਜਮਾ ਮੈਸਾਂ ਨਾਲ ਦਾ ਦੁੱਧ ਬਈ ਜਮਾ।
ਰੇਟ ਇਹਦਾ ਕੀ ਰਹੂਗਾ?
ਇਹਦਾ ਮੁੱਲ ਜਿਹੜਾ ਕੋਈ ਮਰਜ਼ੀ ਕਰਾ ਲੇ, ਅੜਤਾਲੀ ਹਜ਼ਾਰ ਦੀ ਬੈਠ ਦੇ ਦਾਂਗੇ ਅੱਜ।
ਅੜਤਾਲੀ ਹਜ਼ਾਰ ਦੀ।
ਆਪਾਂ ਜਮਾ ਮੁਫਤ ਦੇ ਪਾ ਕੇ ਥਣ ਦਿਖਾ ਦੇ ਬਈ ਲੈ।
ਜਾਇਜ਼ ਗੱਲ ਆ।
ਆ ਕੇ ਦੇਖ ਹੋਰ ਪੰਮੇ
ਤੋਰਿਓ ਬਾਹਰ ਨੂੰ। ਸੋ ਥਣ ਦੇਖੋ ਮੋਟਾ ਜਮਾ ਕਾਲਾ ਥਣ ਆ ਮੱਝਾਂ ਨਾਲ ਦਾ।
ਹਾਂ
ਅੜਤਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜੂ।
ਹਾਂ
ਸੂਈ ਸਵਾਈ ਜੇਰ ਧਾਰ ਤਪਾ ਓਕੇ,
ਜੇ ਇਹਨਾਂ ਦੀ ਦੋਨਾਂ ਦੀਆਂ ਆਪਣੀਆਂ ਗਾਰੰਟੀਆਂ, ਥਣਾਂ ਦੀ ਆਪਣੀਆਂ ਗਾਰੰਟੀਆਂ, ਉਦੋਂ ਕਹਾਂ ਦੁੱਧ ਸੇਵਾ ਦਾ।
ਉਦੋਂ ਹਾਲਾ ਦੀ ਸੇਵਾ ਕਰ। ਜਾਇਜ਼ ਗੱਲ ਆ।
ਇੱਧਰ ਵਾਲੇ ਅੰਦਰ ਲੈ ਜਾ।
ਸੋ ਦੁੱਧ ਪੁੱਤ ਕਹਿੰਦੇ ਹੁੰਦੇ ਸੇਵਾ ਦੇ ਹੁੰਦੇ ਆ ਜਮਾ। ਸੋ ਦੇਖੋ ਕਿਆ ਬਾਤ ਆ, ਰਾਜੀ ਸਮੀ ਬੜੀ ਵੀ ਸਿਰਫ ਅੜਤਾਲੀ ਹਜ਼ਾਰ ਦੇ ਵਿੱਚ ਸੱਜਰ ਤਾਜੀ ਸੂਈ ਵੀ, ਜੇਰ ਓਕੇ ਆ।
ਹਾਲੇ ਸੂਆ ਜਿਹਾ ਮੰਨੀ, ਹਾਲੇ ਸੂਆ ਜਿਹਾ ਮੰਨ ਗਈ ਬਈ ਯਾਰ, ਇਹ ਵੀ ਤਾਜੀ ਸੂਈ ਆ, ਹੱਥ ਨੂੰ ਬੱਚਾ ਕੱਢਿਆ ਅੰਦਰੋਂ ਪੰਜਾਹ ਕਿਲੋ ਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਇਹਦੇ ਮਗਰ ਬੱਸਾ ਗਾ।
ਤੇ ਪੰਦਰਾਂ ਸੋਲਾਂ ਸਤਾਰਾਂ ਦੀ ਐਵਰੇਜ ਵਾਲੀ ਹੈਗੀ।
ਸੋਲਾਂ ਸਤਾਰਾਂ ਕਿਲੋ ਗਰਮੀ ਆ ਬਈ ਯਾਰ, ਆਹੀ ਦਸ ਬਾਰਾਂ ਦਿਨ ਗਰਮੀ ਦੇ ਨੇ, ਮੀਂਹ ਪੈਣ ਲੱਗੇ ਦੁੱਧ ਤਾਂ ਇਹੀ ਵੀਹ ਵੀਹ ਕਿਲੋ ਚੱਲਣਗੀਆਂ।
ਜਾਇਜ਼ ਗੱਲ ਆ ਜਮਾ,
ਹਾਂ ਬਾਕੀ ਚਵਾਈ ਇਹਨਾਂ ਦੀ ਦੇਖ ਲੈ, ਅਲੱਗ ਗੱਲ ਤੂੰ ਪਹਿਲਾਂ ਆਂਦਾ ਬਦਲੂ ਚਵਾਈ ਦਿਖਾਉਂਦੇ ਆ ਬੈਠ ਦੀ ਤਾਂ।
ਜਾਇਜ਼ ਗੱਲ ਆ।
ਹਾਂ ਦੇਖ।
ਉਨਾਨਵੇਂ ਛੇ ਪਚਾਸੀ ਤੀਹ ਦੋ ਸੌ ਤਰਵੰਜਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂ
ਰੇਟ ਵੀਡੀਓ ਦੇ ਵਿੱਚ ਆ, ਜਿਹੜੀ ਚੰਗੀ ਲੱਗਦੇ ਕਾਲ ਕਰੋ ਤੇ ਖਰੀਦੋ।
ਹਾਂ।